ਇਹ ਧਾਰਮਿਕ ਜਿੰਨੇ ਪ੍ਰੋਗਰਾਮ ਆ, ਉਹ ਨਿਭਾਉਣ 'ਚ ਸਮਰੱਥ ਆ ਤੇ ਸਭ ਵੱਖ-ਵੱਖ ਸ਼ਤਾਬਦੀਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਂਦੀ ਰਹੀ ਹੈ। ਤੇ ਉਸ ਦਿਨ ਵੀ ਮੈਂ ਇਹ ਗੱਲ ਕਹੀ ਸੀ ਕਿ ਸਰਕਾਰਾਂ ਜਿਹੜੀਆਂ ਆ, ਉਹ ਆਪਣੇ ਕੋਈ ਈਵੈਂਟ ਸਥਾਪਿਤ ਕਰਨ, ਸਦੀਵ ਕਾਲ ਉਹ ਇੱਕ ਯਾਦ ਰਹਿ ਜਾਂਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਾਰਮਿਕ ਸਾਰੀਆਂ ਸੇਵਾਵਾਂ ਨਿਭਾਉਣੀਆਂ, ਚਾਹੇ ਉਹ ਨਗਰ ਕੀਰਤਨ ਹੋਣ, ਚਾਹੇ ਸ਼ਤਾਬਦੀ ਦੇ ਵੱਡੇ ਸਮਾਗਮ ਹੋਣ, ਚਾਹੇ ਸੈਮੀਨਾਰ ਹੋਣ ਤੇ ਚਾਹੇ ਵੱਡੇ ਨਗਰ ਕੀਰਤਨ ਹੋਣ। ਤੇ ਇਸ ਕਰਕੇ ਮੈਂ ਉਦੋਂ ਕਿਹਾ ਸੀ ਵੀ ਇੱਕ ਐਵੇਂ ਨਾ ਮਹਿਸੂਸ ਕਰਿਓ ਵੀ ਸ਼ਾਇਦ ਸਰੀਕਾ ਜੰਮ ਪਿਆ। ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ, ਜਿਹੜਾ ਮੈਨੂੰ ਖਦਸ਼ਾ ਸੀਗਾ, ਉਹ ਖਦਸ਼ਾ ਅੱਜ ਸਾਹਮਣੇ ਆ ਗਿਆ। ਉਦਣ ਬੜੀ ਇਸ ਗੱਲ ਨੂੰ ਗੱਲ ਚੱਕੀ ਗਈ ਕਿ ਜਿਹੜੇ ਕੋਈ ਸਹਿਜਧਾਰੀ ਆ, ਜਿਹੜੇ ਰੋਮਾਂ ਦੀ ਬੇਅਦਬੀ ਕਰਦੇ ਆ, ਉਹਨਾਂ ਨੂੰ ਸ਼ਾਇਦ ਲਾਂਭੇ ਇਗਨੋਰ ਕੀਤਾ ਜਾ ਰਿਹਾ। ਬਿਲਕੁਲ ਨਹੀਂ, ਉਹ ਵੀ ਗੁਰੂ ਕੇ ਸਿੱਖ ਆ, ਬਸ਼ਰਤੇ ਕਿਸੇ ਬੰਦੇ ਨੇ ਘਰ ਆਪਣੇ ਗੁਰਬਾਣੀ ਗਾਇਨ ਕਰਨੀ ਆ, ਉਹ ਉਹਦੇ ਵਿੱਚ ਕੋਈ ਸਹਿਜਧਾਰੀ ਜਾਂ ਸਿੱਖ ਜਾਂ ਅੰਮ੍ਰਿਤਧਾਰੀ ਦੀ ਨਹੀਂ, ਕੋਈ ਵੀ ਮਨੁੱਖ ਕਰ ਸਕਦਾ।